ਕਿਹੜੇ ਕਿਹੜੇ ਕਾਰਜ ਨੇ ਅੱਜ ਜਿਹੜੇ ਉਲੀਕੇ ਗਏ ਨੇ ਤੁਹਾਡੇ ਵੱਲੋਂ?
भाई जी, पहले तो सारे दर्शकों को राम राम, सत श्री अकाल। परमपिता परमात्मा कोई संयोग बनता है कोई समाज सेवा के लिए, कोई पता नहीं क्या अच्छे कर्म होते हैं जो परमात्मा ये मौके देता है। और मैं जितने भी दर्शक हैं उन सभी भाइयों से भी अपील करूंगा, अगर आपको कभी परमात्मा कोई ऐसा मौका दे, आपके आस पड़ोस का कोई रोड पर कोई भी है, बच्चा है, बूढ़ा है, औरत है, कोई भी ऐसा जिसको थोड़े से सहारे से आपको तो सुकून मिले, सुकून मिले, तो हमें ऐसा मौका नहीं छोड़ना चाहिए कभी। और आज जो ब्लड कैंप और ये जो फ्री मेडिकल चेकअप कैंप लगा, उसमें जितनी ज़्यादा से ज़्यादा संगत आई, जितनी ज़्यादा से ज़्यादा भाई आए, मैं उन सब का भी दिल से धन्यवाद करता हूँ यहाँ पहुँचने को। और हमारी टीम जो गोल्डन हट थी, पुरी जी ने जो संभाला, इसको मैनेज किया, तो मैं वो काबिल तारीफ़ है और बड़ा मन खुश होता है कि भाई चलो एक समाज के लिए काम करने के लिए जो तत्पर है सभी के सभी, वो होना चाहिए।
ਹਾਂ, ਤਾਂ ਤੁਹਾਡੇ ਵੱਲੋਂ ਪਹਿਲਾਂ ਵੀ ਡਿਸਪੈਂਸਰੀਆਂ ਵਗੈਰਾ ਖੋਲ੍ਹੀਆਂ ਗਈਆਂ ਨੇ, ਕਿੰਨੀਆਂ ਡਿਸਪੈਂਸਰੀਆਂ ਖੋਲ੍ਹੀਆਂ ਗਈਆਂ ਨੇ?
भाई जी, ये चलता रहता है। तो बाढ़ के टाइम पे हमने पटियाला लगभग छः महीने के आसपास हॉस्पिटल चलाया है और आगे भी हमारी बहुत प्लानिंग है, बहुत मन है और बहुत समाज के लिए
फाइल में भी आप डिस्पेंसरी चल रही है आपको?
जी।
क्या कहना चाहोगे?
वो कंटिन्यू जब तक परमात्मा का आशीर्वाद रहेगा ऐसे ही रहेगा। भाई जी, मैं और भाइयों से भी अपील करूंगा, समाज के लिए जो अच्छे काम होते हैं वो काम करने वाले बहुत कम लोग बचे हैं, लेकिन मैं समाज से भी अपील करूंगा, जहां भी आपको कहीं भी ब्लड डोनेशन कैंप नजर आए और जो भी भाई ब्लड डोनेशन करना चाहते हैं वो निसंकोच आना चाहिए और उस ब्लड डोनेशन कैंप का हिस्सा बनना चाहिए कि आप अपने थोड़े से ब्लड से किसी की जान बचाते हो, इससे बड़ा कोई दान नहीं होता, इससे बड़ी कोई सेवा नहीं होती। तो मैं सभी भाइयों से अपील करूंगा कि हमें ज़्यादा से ज़्यादा ब्लड डोनेशन करना।
ਅੱਜ ਸਰ ਰਾਮ ਸਿੰਘ ਰਾਣੇ ਵੱਲੋਂ ਗੋਲਡਨ ਹੱਟ ਦੇ ਵਿੱਚ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ, ਕਿਸ ਤਰ੍ਹਾਂ ਦੇ ਸਰ, ਕੀ ਕਹਿਣਾ ਚਾਹੁੰਦੇ ਹੋ?
ਇਹ ਤੁਸੀਂ ਦੇਖ ਰਹੇ ਹੋ ਜੀ, ਇਹ ਲੋਕਾਂ ਦਾ ਉਤਸ਼ਾਹ ਹੈ, ਰਾਮ ਸਿੰਘ ਰਾਣਾ ਜੀ ਦਾ ਪਿਆਰ ਹੈ। ਸਾਡੀ ਇੱਕ ਸੰਸਥਾ ਹੈ ਜੀ ਸਰਵ ਧਰਮ ਫਾਊਂਡੇਸ਼ਨ, ਉਹਦੇ ਨਾਲ ਲੋਕ ਜੁੜ ਰਹੇ ਨੇ। ਸਮਾਜਿਕ ਸਮੱਸਿਆਵਾਂ, ਸਰੀਰਕ ਸਮੱਸਿਆਵਾਂ ਔਰ ਆਪਣੇ ਜੋ ਵੀ ਪਰਿਵਾਰਕ ਸਮੱਸਿਆਵਾਂ, ਅਸੀਂ ਹਰ ਇੱਕ ਦੇ ਵਿੱਚ ਲੋਕਾਂ ਦੇ ਨਾਲ ਖੜੇ ਹੋ ਕੇ ਉਹਦਾ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਅਹ ਕਿੰਨੀ ਜਿਹੜਾ ਅੱਜ ਜਿਸ ਤਰ੍ਹਾਂ ਐਸਪੀਐਸ ਅਪੋਲੋ ਹਸਪਤਾਲ ਟੀਮ ਵੀ ਪਹੁੰਚੀ ਹੈ, ਤਾਂ ਕਿਹੜੇ ਕਿਹੜੇ ਡਾਕਟਰ ਇੱਥੇ ਪਹੁੰਚੇ ਨੇ, ਕਿਸ ਤਰ੍ਹਾਂ ਦੇ ਜਿਹੜੇ ਟੈਸਟ ਕੀਤੇ ਜਾ ਰਹੇ?
ਹਾਂਜੀ। ਵੀਰ ਜੀ, ਇੱਕ ਛੋਟਾ ਜਿਹਾ ਉਪਰਾਲਾ ਸੀ ਤਾਂ ਕੀਤਾ ਸੀ ਵੀ ਬੰਦਾ ਸਾਰਾ ਕੁਝ ਕਰ ਲੈਂਦਾ, ਪਰ ਆਪਣੇ ਸਰੀਰ ਬਾਰੇ ਜਦੋਂ ਗੱਲ ਆਂਦੀ ਹੈ, ਬੰਦਾ ਪਿੱਛੇ ਹਟ ਜਾਂਦਾ ਚਾਰ ਕਦਮ ਆਪਣੇ ਘਰੇਲੂ ਖਰਚਿਆਂ ਨੂੰ ਦੇਖਦੇ ਹੋਏ।
ਉਹਦੇ ਲਈ ਐਸਪੀਐਸ ਟੀਮ ਜਿਹੜੀ ਐਸਪੀਐਸ ਹਸਪੀਟਲ ਹੈ ਜੀ, ਉਹਨਾਂ ਨਾਲ ਸਾਡੀ ਗੱਲਬਾਤ ਹੋਈ। ਉਹ ਵੀ ਬੰਦੇ ਵਾਹਿਗੁਰੂ ਨੂੰ ਮੰਨਣ ਵਾਲੇ ਜੀ, ਮਤਲਬ ਸਮਾਜ ਦੀ ਸੇਵਾ ਕਰਦੇ ਆ। ਉਹਨਾਂ ਨੇ ਸਾਨੂੰ ਕਿਹਾ ਜੀ, ਅਸੀਂ ਤੁਹਾਡੇ ਜਿੰਨੇ ਮੈਂਬਰ ਨੇ ਉਹਨਾਂ ਦਾ ਅਸੀਂ ਫ੍ਰੀ ਬੋਡੀ ਚੈੱਕਅਪ ਕਰਾਵਾਂਗੇ, ਜਿਹਦਾ ਤਿੰਨ ਹਜ਼ਾਰ ਤੋਂ ਪੰਜ ਹਜ਼ਾਰ ਤੱਕ ਖਰਚਾ ਹੈ, ਬੰਦਾ ਸੋਚਦਾ ਨਹੀਂ ਕਰਨ ਕਰਾਉਣ ਲਈ। ਉਹਨਾਂ ਦਾ ਸਿਰਫ ਬੋਡੀ ਚੈੱਕਅਪ ਹੀ ਨਹੀਂ ਹੋਏਗਾ, ਬਾਕੀ ਉਹਨਾਂ ਦੀ ਰਿਪੋਰਟਾਂ ਜਿਹੜੀਆਂ ਨੇ ਉਹ ਸਾਰੀਆਂ ਮੋਬਾਈਲ ਤੇ ਦਿੱਤੀਆਂ ਜਾਣਗੀਆਂ। ਉਹ ਕਿਸੇ ਵੀ ਡਾਕਟਰ ਨੂੰ ਚੈੱਕ ਕਰਾ ਸਕਦੇ ਨੇ ਕਿ ਜਿਹੜੀ ਰਿਪੋਰਟ ਆ ਉਹਦੀ ਅਥੈਂਟਿਸਿਟੀ ਕੀ ਹੈ। ਉਸ ਤੋਂ ਇਲਾਵਾ ਉਹਦਾ ਇਲਾਜ ਵੀ ਫ੍ਰੀ ਕੀਤਾ ਜਾਊਗਾ। ਜੇ ਕਿਸੇ ਦਾ ਕੋਈ ਆਪਰੇਸ਼ਨ ਹੈ ਜੀ ਬਹੁਤ ਵੱਡਾ, ਉਹ ਖਰਚਾ ਨਹੀਂ ਕਰ ਸਕਦਾ, ਉਹਦੇ 'ਚ ਜੇ ਕੋਈ ਨਿਕਲਦੀ ਹੈ ਬਿਮਾਰੀ ਨਿਕਲਦੀ ਹੈ ਤਾਂ ਉਹ ਆਪਰੇਸ਼ਨ ਵੀ ਅਸੀਂ ਕਰਾਵਾਂਗੇ ਜੀ। ਜੇ ਕਿਸੇ ਬੱਚੇ ਦੇ ਜਿਹੜੇ ਢਾਈ ਸਾਲ ਤੋਂ ਲੈ ਕੇ ਸੋਲਾਂ ਸਾਲ ਤੱਕ ਕਿਸੇ ਬੱਚਿਆਂ ਦੇ ਦਿਲ 'ਚ ਛੇਦ ਹੁੰਦਾ, ਉਹਦਾ ਚਾਰ ਪੰਜ ਲੱਖ ਰੁਪਏ ਦਾ ਖਰਚਾ ਉਹ ਹਰ ਕੋਈ ਅਫੋਰਡ ਨਹੀਂ ਕਰਦਾ। ਔਰ ਅਸੀਂ ਲੋਕਾਂ ਦੀ ਜਿਹੜੀ ਹੈ ਉਹਨਾਂ ਦੇ ਸਮਰੱਥ ਸਾਨੂੰ ਮਿਲਿਆ ਹੋਇਆ ਜਾਂ ਉਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ, ਅਸੀਂ ਕਿਤੋਂ ਵੀ ਕਰਾ ਕੇ ਦਈਏ ਉਹਦਾ ਇਲਾਜ ਫ੍ਰੀ ਹੋਊਗਾ।
ਕਿੰਨੇ ਕੁ ਲੋਕਾਂ ਦੀ ਟੀਮ ਹੈ ਜਿਹੜੀ ਪਹੁੰਚੀ ਹੈ ਜਾਂ ਕਿੰਨੇ ਲੋਕਾਂ ਦਾ ਟਾਰਗੇਟ ਰੱਖਿਆ ਤੁਸੀਂ, ਮਤਲਬ ਕਿੰਨੇ ਕੁ ਪਹੁੰਚ ਸਕਦੇ?
ਦੇਖੋ ਜੀ, ਸੇਵਾ ਦਾ ਕੋਈ ਟਾਰਗੇਟ ਨਹੀਂ ਹੁੰਦਾ ਭਾਜੀ, ਮੈਂ ਤੁਹਾਨੂੰ ਬੜਾ ਕਲੀਅਰ ਦੱਸਦਾ। ਸੇਵਾ ਸੇਵਾ ਜੀ, ਜਿਨ੍ਹਾਂ ਨੂੰ ਜ਼ਰੂਰਤ ਹੈ ਪੰਜ ਵਜੇ ਤੱਕ ਅਸੀਂ ਇੱਥੇ ਹੈਗੇ ਆ। ਜਿੰਨੇ ਮਰਜ਼ੀ ਤੁਸੀਂ ਬੜੇ ਜਿਹੜੇ ਵੀਰ ਸੁਣ ਵੀ ਰਹੇ ਨੇ, ਉਹ ਵੀ ਹੁਣੇ ਆ ਸਕਦੇ ਨੇ। ਪੰਜ ਵਜੇ ਤੱਕ ਅਸੀਂ ਇੱਥੇ ਆ, ਕੋਈ ਲਿਮਟ ਨਹੀਂ ਹੈ। ਲਿਮਟ ਸਿਰਫ ਇਹੀ ਹੈ ਕਿ ਸਾਂਝ ਦਿਓ, ਸਾਡੇ ਨਾਲ ਜੁੜੋ, ਸਮਾਜ ਦੀ ਜਿਹੜੀ ਵੀ ਭਲਾਈ ਅਸੀਂ ਕਰਨਾ ਚਾਹੁੰਦੇ ਆ ਉਹਦੇ ਨਾਲ ਸਾਡੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜੇ ਹੋ। ਅਸੀਂ ਕੋਈ ਪੈਸਾ ਨਹੀਂ ਮੰਗਦੇ ਤੁਹਾਡੇ ਤੋਂ।
ਸਰ, ਕਿਸ ਤਰ੍ਹਾਂ ਦੇ ਸਰ ਅੱਜ ਇਸ ਮੌਕੇ ਤੇ?
ਬਸ ਬਹੁਤ ਧੰਨਵਾਦ ਹੈ ਜੀ ਪਹਿਲੋਂ ਆਪਣੇ ਚੈਨਲ ਜਿੰਨੇ ਵੀ ਸਾਡੀ ਆਵਾਜ਼ ਪਹੁੰਚਾ ਰਹੇ ਆ। ਬਾਕੀ ਸਾਡੇ ਰਾਮ ਸਿੰਘ ਰਾਣਾ ਜੀ ਦਾ ਕੋਈ ਦੇਣਾ ਨਹੀਂ ਦੇ ਸਕਦਾ ਜੀ, ਬਹੁਤ ਵਧੀਆ ਉਪਰਾਲਾ ਕਰ ਰਹੇ ਆ, ਕਿਉਂਕਿ ਪੰਜਾਬ ਦੇ ਵਿੱਚ ਪਹਿਲਾਂ ਇਹਨਾਂ ਦੇ ਹੋਟਲ ਨਹੀਂ ਸੀ ਇੰਨੇ, ਤੇ ਹੁਣ ਦੇਖੋ ਇਹਨਾਂ ਨੇ ਬਹੁਤ ਵਧੀਆ ਇੱਥੇ ਉਪਰਾਲਾ ਕੀਤਾ, ਬਹੁਤ ਪਿਆਰ ਮਿਲਿਆ ਜੀ ਪੰਜਾਬ ਦੇ ਵਿੱਚੋਂ, ਕਿਉਂਕਿ ਕਿਸਾਨੀ ਅੰਦੋਲਨ ਦੇ ਵਿੱਚ ਇਹਨਾਂ ਨੇ ਬਹੁਤ ਸੇਵਾ ਕੀਤੀ ਆ ਕਿਸਾਨ ਵੀਰਾਂ ਦੀ, ਆਪਣੇ ਪੂਰਾ ਹੋਟਲ ਖੋਲ੍ਹ ਰੱਖਿਆ, ਹਰ ਤਰ੍ਹਾਂ ਦੀ ਸੁਵਿਧਾ ਦਿੱਤੀ ਆ। ਤੇ ਸਾਡੇ ਪੁਰੀ ਸਾਹਿਬ ਦਾ ਵੀ ਕੋਈ ਦੇਣਾ ਨਹੀਂ ਦੇ ਸਕਦਾ, ਬਹੁਤ ਵਧੀਆ ਸਾਰਿਆਂ ਨੂੰ ਡੀਲ ਕਰ ਰਹੇ ਆ ਤੇ ਕਿਸੇ ਦੀ ਵੀ ਇੰਸ਼ੋਰੈਂਸ ਵਗੈਰਾ ਫ੍ਰੀ ਕਰ ਰਹੇ ਆ ਡਰਾਈਵਰ ਭਰਾਵਾਂ ਦੀ, ਕਿਉਂਕਿ ਸਾਡੀਆਂ ਸੰਸਥਾ ਚੱਲਦੀਆਂ ਰਜਿਸਟਰਡ, ਤੇ ਰਜਿਸਟਰਡ ਸੰਸਥਾ ਅਸੀਂ ਕਈ ਵਾਰ ਪੀਜੀਆਈ ਨੂੰ ਵੀ ਜਿਹੜਾ ਬਲੱਡ ਡੋਨੇਟ ਕਰ ਚੁੱਕੇ ਆ, ਤੇ ਲੁਧਿਆਣੇ ਦਾ ਵੀ ਸਾਡਾ ਸੀ, ਪਰ ਇਹਨਾਂ ਨੇ ਇੱਥੇ ਬਲੱਡ ਕੈਂਪ ਲਾ ਕੇ ਤੇ ਬਲੱਡ ਵੀ ਦੇ ਰਹੇ ਆ ਫ੍ਰੀ ਹਸਪੀਟਲ ਵਾਲਿਆਂ ਨੂੰ। ਬਾਕੀ ਫ੍ਰੀ ਚੈੱਕਅਪ ਜਿਹੜਾ ਹੋ ਰਿਹਾ ਜੀ, ਜਿਹੜਾ ਆਮ ਗਰੀਬ ਜਨਤਾ ਤੋਂ ਬਹੁਤ ਦੂਰ ਆ। ਤੁਸੀਂ ਦੇਖ ਲਓ ਜੀ, ਆਮ ਲੋਕ ਆਏ ਆ, ਕੋਈ ਇਹਦੇ ਵਿੱਚ ਇਹ ਨਹੀਂ ਵੀ ਫਲਾਣਾ ਆ ਸਕਦਾ, ਕੋਈ ਡਰਾਈਵਰ ਆ ਸਕਦਾ, ਦੂਜਾ ਆ, ਕੋਈ ਵੀ ਆ ਸਕਦਾ ਜੀ। ਸਾਡਾ ਤੇ ਤੁਹਾਨੂੰ ਇਹ ਆ ਵੀ ਲਾਈਵ ਤੇ ਜੇ ਚੱਲ ਰਿਹਾ ਤੇ ਕੋਈ ਵੀ ਵੀਰ ਆ ਕੇ ਆਪਣਾ ਫ੍ਰੀ ਚੈੱਕਅਪ ਕਰਾ ਸਕਦਾ, ਕੋਈ ਵੀ ਜਿਹੜਾ ਪੈਸਾ ਇੱਥੇ ਨਹੀਂ ਲੱਗਦਾ। ਤੇ ਵੈਸੇ ਵੀ ਇਹ ਰਾਤ ਦਿਨ ਬਹੁਤ ਸੇਵਾ ਕਰਦੇ ਆ। ਜਦੋਂ ਆ ਕੋਈ ਧੀਆਂ ਭੈਣਾਂ ਦੇ ਵਿਆਹ ਸ਼ਾਦੀਆਂ ਹੁੰਦੇ ਜੀ, ਉਹ ਵੀ ਇਹ ਫ੍ਰੀ ਕਰਾਉਂਦੇ ਆ, ਬਹੁਤ ਵਾਰ ਇਹਨਾਂ ਨੇ ਕਰਾਏ ਆ ਜੀ। ਉੱਥੇ ਵੀ ਬਹੁਤ ਸੇਵਾ ਸਾਡੇ ਰਾਮ ਸਿੰਘ ਰਾਣਾ ਜੀ, ਸਾਡੇ ਪੁਰੀ ਸਾਹਿਬ।
ਤੇ ਅੱਜ ਦੇਖਿਆ ਜਾਂਦਾ ਕਿ ਕਿਸ ਤਰ੍ਹਾਂ ਖਾਸ ਮਤਲਬ ਮੇਲ ਉਪਰਾਲੇ ਕੀਤੇ ਜਾ ਰਹੇ ਆ, ਕਿਤੇ ਨਾ ਕਿਤੇ ਇਹ ਨਹੀਂ ਲੱਗ ਰਿਹਾ ਕਿ ਜਿਹੜੀ ਨੌਜਵਾਨ ਹੈ ਪੀੜ੍ਹੀ ਹੈ, ਨੌਜਵਾਨ ਕਾਫੀ ਨਸ਼ਿਆਂ ਦੇ ਦਲਦਲ ਵਿੱਚ ਫਸੇ ਰਹੇ, ਪਰ ਲੇਕਿਨ ਕਾਫੀ ਉਹ ਵੀ ਉਪਰਾਲੇ ਕੀਤੇ ਜਾ ਰਹੇ ਆ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਾਹਰ ਕੱਢਣ ਲਈ ਕਾਫੀ ਜਿਹੜੇ ਸੈਂਟਰ ਵੀ ਖੋਲ੍ਹੇ ਜਾ ਰਹੇ, ਪਰ ਫਿਰ ਵੀ ਕਿਤੇ ਨਾ ਕਿਤੇ ਨਹੀਂ ਲੱਗ ਰਿਹਾ ਕੁਛ ਇੱਦਾਂ ਦਾ ਜਿਹੜੀ ਕੀ ਕਮੀ ਹੋ ਸਕਦੀ ਹੈ ਜੀ?
ਬਿਲਕੁਲ ਜੀ, ਇਹ ਤਾਂ ਤੁਹਾਡਾ ਬਹੁਤ ਵਧੀਆ ਸਵਾਲ ਆ। ਤੇ ਜਿਹੜਾ ਇਹ ਖੋਲ੍ਹਿਆ ਜੀ, ਉੱਥੇ ਵੀ ਨਾ ਕੋਈ ਵਧੀਆ ਤਰੀਕੇ ਨਾਲ ਕੰਮ ਜਿਹੜਾ ਉਹ ਨਹੀਂ ਕੀਤਾ ਜਾ ਰਿਹਾ। ਉੱਥੇ ਉਹਨਾਂ ਨੂੰ ਗੋਲੀਆਂ ਤੇ ਲਾ ਦਿੰਦੇ ਆ, ਕਿ ਹੋਰ ਚੀਜ਼ਾਂ ਲਾ ਦਿੰਦੇ ਆ। ਇਹ ਦੇਖੋ, ਸਾਰਿਆਂ ਦੇ ਸਾਹਮਣੇ ਚੱਲ ਰਿਹਾ, ਜੋ ਸੇਵਾ ਚੱਲ ਰਹੀ ਆ ਸਾਹਮਣੇ ਚੱਲ ਰਹੀ ਆ। ਹਰ ਬੰਦੇ ਨੂੰ ਪਤਾ ਕਿ ਮੈਂ ਇਸ ਤਰ੍ਹਾਂ ਸੇਵਾ ਲੈਣੀ, ਇਸ ਤਰ੍ਹਾਂ। ਬਹੁਤ ਵਧੀਆ ਜੋ ਉਪਰਾਲਾ ਸਾਡੇ ਹਸਪੀਟਲ ਤੋਂ, ਅਪੋਲੋ ਤੋਂ ਆਏ ਆ, ਡਾਕਟਰ ਸਾਹਿਬ ਦੀ ਵਧੀਆ ਟੀਮ ਆਈ ਆ, ਉਹ ਵਧੀਆ ਕਰ ਰਹੇ ਆ ਕਾਰੀਗਰ, ਜੋ ਵਧੀਆ ਹੋ ਰਿਹਾ। ਬਾਕੀ ਅਸੀਂ ਆਪਣੇ ਮਾਧਿਅਮ, ਤੁਹਾਡੇ ਮਾਧਿਅਮ ਰਾਹੀਂ ਵੀ ਇਹ ਕਹਿਣਾ ਚਾਹੁੰਦੇ ਆ, ਕਿਉਂਕਿ ਜਿਹੜਾ ਨਸ਼ਾ, ਇਹਨਾਂ ਤੋਂ ਬਚਣਾ ਚਾਹੀਦਾ, ਨਸ਼ੇ ਤੋਂ ਬਚਣਾ ਚਾਹੀਦਾ। ਅੱਜ ਕੱਲ੍ਹ ਮਹਿੰਗਾਈ ਦਾ ਜ਼ਮਾਨਾ ਤੇ ਵੱਡੇ ਘਰਾਂ ਦੇ, ਛੋਟੇ ਘਰਾਂ ਦੇ ਸਭ ਬੱਚੇ ਜਿਹੜੇ ਇਸ ਕੰਮ ਤੇ ਲੱਗੇ ਆ, ਤੇ ਸਰਕਾਰਾਂ ਨੂੰ ਵੀ ਇਹਦੇ ਤੇ ਧਿਆਨ ਦੇਣਾ ਚਾਹੀਦਾ, ਕਿਉਂਕਿ ਆਮ ਜਿਹੜੇ ਲੋਕ ਆ ਜੀ ਇਹਦੇ ਤੇ ਧਿਆਨ ਦੇ ਰਹੇ ਆ, ਤੇ ਸਰਕਾਰਾਂ ਨੂੰ ਵੀ ਇਹਦੇ ਤੇ ਧਿਆਨ ਦੇਣਾ ਚਾਹੀਦਾ। ਸਰਕਾਰਾਂ ਇਹਦੇ ਬਾਰੇ ਧਿਆਨ ਬਹੁਤ ਘੱਟ ਦੇ ਰਹੀਆਂ, ਸਿਰਫ ਉਹਨਾਂ ਨੂੰ ਵੋਟਾਂ ਤੇ ਆਪਣੀਆਂ ਕੁਰਸੀਆਂ ਦਾ ਮਤਲਬ ਆ। ਉਹਨਾਂ ਨੂੰ ਵੀ ਥੋੜ੍ਹਾ ਧਿਆਨ ਦੇਣਾ ਚਾਹੀਦਾ ਵੀ ਜਿੱਥੇ ਆਮ ਇਨਸਾਨ ਇਨਸਾਨਾਂ ਦੇ ਕੰਮ ਆ ਰਹੇ, ਜਿੱਦਾਂ ਸਾਡੇ ਗੁਰੂ ਸਾਹਿਬ ਕਹਿ ਕੇ ਗਏ ਆ, ਤੇ ਉਹਨਾਂ ਨੂੰ ਵੀ ਇਹੋ ਕਾਰੀਗਰ ਕਰਨੇ ਚਾਹੀਦੇ ਜੋ ਅੱਗੇ ਵੀ ਉਹਨਾਂ ਨੂੰ ਲੋਕ ਚੰਗਾ ਸਮਝਣ। ਧੰਨਵਾਦ ਜੀ।
ਅੱਜ ਵਿਸ਼ਾਲ ਕੈਂਪ ਦੇ ਉੱਪਰ ਲਾਇਆ ਗਿਆ ਜਿਹੜਾ, ਤੁਸੀਂ ਕਿਸ ਤਰ੍ਹਾਂ ਦਾ ਟ੍ਰੀਟਮੈਂਟ ਕਰ ਰਹੇ ਹੋ?
ਹਾਂਜੀ, ਮੈਂ ਅੱਜ ਆਪਣਾ ਗੋਲਡਨ ਹੱਟ ਤੇ ਆਇਆ ਸੀਗਾ। ਮੈਨੂੰ ਇੱਥੇ ਇਨਵਾਈਟ ਕੀਤਾ ਸੀਗਾ ਤੇ ਮੈਂ ਗੋਲਡਨ ਹੱਟ ਤੇ ਆਇਆ ਸੀ। ਮੈਨੂੰ ਸੇਵਾ ਦਾ ਮੌਕਾ ਮਿਲਿਆ। ਮੈਂ ਮਤਲਬ ਸੇਵਾ ਕਰ ਰਿਹਾ ਕਰ ਮੈਂ ਤਾਂ ਸੇਵਾ ਕਰ ਰਿਹਾ, ਲੇਕਿਨ ਪਰਮਾਤਮਾ ਕਰਾ ਰਿਹਾ ਸਾਰੇ ਕੰਮ। ਇਹ ਜਿਹੜੀ ਗੋਡੇ ਦੀ ਦਰਦ ਜਾਂ ਬੈਕ ਪੇਨ ਹੈ, ਸਰਵਾਈਕਲ ਹੈ, ਲੱਤ ਦੀ ਦਰਦ ਜਾਂ ਬਾਂਹ ਦੀ ਦਰਦ ਹੈ, ਚੱਕਰ ਵੀ ਆ ਰਹੇ, ਉਹ ਹੱਥ ਦੇ ਨਾਲ ਟ੍ਰੀਟਮੈਂਟ ਦਿੱਤਾ ਜਾਂਦਾ ਔਰ ਪੰਦਰਾਂ ਵੀਹ ਮਿੰਟ ਦੇ ਅੰਦਰ ਪੇਸ਼ੈਂਟ ਉਹ ਠੀਕ ਹੋ ਕੇ ਜਾ ਰਿਹਾ। ਇੱਥੇ ਪੇਸ਼ੈਂਟ ਆਉਂਦੇ ਆ ਜਿਹੜੇ ਕਿ ਵਿਚਾਰੇ ਬੜੇ ਦੁਖੀ ਹੁੰਦੇ ਆ, ਉਹ ਖੁਸ਼ ਹੋ ਕੇ ਜਾਂਦੇ ਆ। ਇਹ ਮਤਲਬ ਦਰਦ ਹੱਥ ਨਾਲ ਆਪਾਂ ਠੀਕ ਕਰ ਦਿੰਦੇ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ ਸਰ?
ਮੈਂ ਮੋਗੇ ਤੋਂ ਆਇਆ ਜੀ। ਮੇਰਾ ਨਾਮ ਵੈਦ ਚਰਨਜੀਤ ਸਿੰਘ ਹੈ। ਮੈਂ ਆਪਣਾ ਪ੍ਰੈਕਟਿਸ ਕਰਦਾ ਇਸ ਚੀਜ਼ ਦੀ ਔਰ ਇਸ ਦੇ ਨਾਲ ਆਪਾਂ ਬਿਲਕੁਲ ਠੀਕ ਹੋ ਸਕਦੇ ਹਾਂ।
ਕਿਸ ਤਰ੍ਹਾਂ ਦੀ ਆਯੁਰਵੈਦਿਕ ਤਰੀ ਤੌਰ ਤਰੀਕੇ ਨਾਲ ਜਿਹੜੀਆਂ ਮਤਲਬ ਇਲਾਜ ਕਰਦੇ ਹੋ, ਤਾਂ ਮੈਡੀਸਿਨ ਵਗੈਰਾ ਵੀ ਕੁਛ ਇੱਦਾਂ ਕਿ ਆਯੁਰਵੈਦਿਕ ਦਵਾਈਆਂ ਚੱਲਦੀਆਂ?
ਹਾਂ, ਮੈਂ ਮੈਂ ਮੈਡੀਸਨ ਦੇਣਾ ਆਯੁਰਵੇਦ ਚ, ਮੈਂ ਖੁਦ ਤਿਆਰ ਕਰਦਾ ਜੀ। ਸਿਰਫ ਆਯੁਰਵੇਦ ਦਾ, ਕੋਈ ਸਟੀਰੋਇਡ, ਕੋਈ ਐਲੋਪੈਥੀ, ਕੋਈ ਵੀ ਨਸ਼ਾ ਨਹੀਂ ਹੈ। ਸਿਰਫ ਜੜੀਆਂ ਬੂਟੀਆਂ ਦੀ ਦਵਾਈ ਹੈ ਮੇਰੇ ਕੋਲ।
ਕਿਸ ਤਰ੍ਹਾਂ ਦੇ ਪੇਸ਼ੈਂਟ ਹੈ ਜਿਹੜੇ ਅੱਜ ਕੱਲ੍ਹ ਲੋਕ ਆਉਂਦੇ ਨੇ, ਕਿਸ ਤਰ੍ਹਾਂ ਦੀਆਂ ਇਹਦੀਆਂ ਬਿਮਾਰੀਆਂ ਲੱਗਦੀਆਂ?
ਮੇਰੇ ਕੋਲ ਗੋਡਿਆਂ ਦੀ ਪ੍ਰੋਬਲਮ ਹੈਗੀ ਹੈ, ਬੈਕ ਪੇਨ ਕੋਈ ਵੀ ਹੈਗੀ ਹੈ, ਜਾਂ ਆਪਾਂ ਮਾਈਗ੍ਰੇਨ ਹੈ, ਉਸੀ ਮੋਟਾਪੇ ਦੀ ਦਵਾਈ ਹੈ ਔਰ ਬਵਾਸੀਰ ਦੀ ਦਵਾਈ ਹੈ। ਬਵਾਸੀਰ ਦੀ ਦਵਾਈ ਮੈਂ ਦੱਸਣਾ, ਭਾਵੇਂ ਜਿੰਨੀ ਮਰਜ਼ੀ ਪੁਰਾਣੀ ਹੋਵੇ, ਪੱਚੀ ਸਾਲ ਪੁਰਾਣੀ, ਤੀਹ ਸਾਲ ਪੁਰਾਣੀ ਹੈ, ਸਿਰਫ ਦੋ ਦਿਨਾਂ 'ਚ ਠੀਕ ਹੋ ਜਾਂਦੀ ਹੈ। ਮਤਲਬ ਉਹ ਦੋ ਦਿਨਾਂ 'ਚ ਖੂਨ ਬੰਦ ਹੋ ਜਾਂਦਾ। ਮਤਲਬ ਇਹ ਆਯੁਰਵੇਦ ਜੜੀ ਬੂਟਿਆਂ ਦੀ ਇਹੋ ਦਵਾਈ ਤਿਆਰ ਕੀਤੀ ਹੈ ਔਰ ਇਹ ਦਵਾਈ ਦੇ ਨਾਲ ਪਤਾ ਨਹੀਂ ਕਿੰਨੇ ਕਿੰਨੇ ਪੇਸ਼ੈਂਟ ਠੀਕ ਹੋ ਜਾ ਚੁੱਕੇ ਆ। ਜੇ ਕੋਈ ਸੇਵਾ ਦਾ ਮੌਕਾ ਲੈਣਾ ਚਾਹੁੰਦਾ, ਇਹ ਬਵਾਸੀਰ ਦਵਾਈ ਮੈਂ ਬਿਲਕੁਲ ਫ੍ਰੀ ਦਿੰਦਾ। ਜਿਹੜਾ ਕੋਈ ਪਾਉਂਦੀ, ਜਿੱਥੇ ਮਰਜ਼ੀ ਮਰਜ਼ੀ ਭੇਜਣੀ, ਬਾਹਰ ਭੇਜਣੀ ਤਾਂ ਇੱਥੇ ਵੀ ਕੋਰੀਅਰ ਕਰਨੀ ਤਾਂ ਉਹ ਮੈਂ ਕੋਰੀਅਰ ਵੀ ਕਰ ਦਿੰਦਾ, ਐਸੀ ਬਾਤ ਨਹੀਂ ਹੈ। ਫਿਰ ਆ ਗਿਆ ਕੋਈ ਮੂੰਹ ਦੀ ਪ੍ਰੋਬਲਮ ਹੈਗੀ ਹੈ, ਮੂੰਹ 'ਚ ਛਾਲੇ ਹੋਣੇ, ਠੰਡਾ ਤੱਤਾ ਲੱਗਣਾ ਜਾਂ ਨਾੜਜੀ ਹੋਣੀ ਦੰਦਾਂ ਦੇ ਵਿੱਚ, ਔਰ ਮਨ 'ਚੋਂ ਛਾਲੇ ਆ ਗਏ ਮੂੰਹ 'ਚ ਬਹੁਤ ਜ਼ਿਆਦਾ, ਆਰਾਮ ਨਹੀਂ ਆ ਰਿਹਾ, ਇਹ ਆਪਾਂ ਕੁਰਲੇ ਕਰਨ ਨਾਲ, ਜੜੀ ਬੂਟੇ ਕੁਰਲੇ ਕਰਨ ਨਾਲ ਦੋ ਦਿਨਾਂ 'ਚ ਉਹ ਠੀਕ ਹੋ ਜਾਂਦਾ। ਇਹ ਆਯੁਰਵੇਦ ਦੇ ਵਿੱਚ ਬਹੁਤ ਕੁਛ ਹੈ, ਭੰਡਾਰ ਹੈ। ਮੈਂ ਇੱਕ ਬੇਨਤੀ ਕਰਾਂਗਾ ਸਾਰਿਆਂ ਨੂੰ, ਆਪਾਂ ਨੂੰ ਜਿਹੜਾ ਕਿ ਸਾਰੇ ਪਰਿਵਾਰਾਂ ਨੂੰ ਆਪਾਂ ਨੂੰ ਇੱਕ ਤਾਂ ਟਰੀ ਲਾਉਣਾ ਚਾਹੀਦਾ, ਦਰਖਤ ਕੋਈ ਨਾ ਕੋਈ ਲਾਉਣਾ ਚਾਹੀਦਾ, ਜਾਂ ਘਰ ਦੇ ਵਿੱਚ ਬੇਲ ਬੂਟੇ ਲਾਓ ਜ਼ਰੂਰ। ਇਹ ਆਪਾਂ ਨੂੰ ਕਰਮ ਕਰਨਾ ਚਾਹੀਦਾ। ਦੂਜਾ ਕਰਮ ਇਹ ਹੈ, ਆਪਾਂ ਨੂੰ ਚਿੜੀਆਂ ਚੋਗਾ ਤੇ ਪਾਣੀ ਆਪਾਂ ਨੂੰ ਜ਼ਰੂਰ ਪਾਉਣਾ ਚਾਹੀਦਾ ਔਰ ਇਹ ਆਪਾਂ ਨੂੰ ਇੱਕ ਰੋਜ਼ ਦਾ ਆਪਾਂ ਜ਼ਿੰਮੇਵਾਰ ਸਮਝ ਕੇ ਪਾਈਏ ਤੇ ਉਹਨਾਂ ਨੂੰ, ਪੰਛੀਆਂ ਨੂੰ ਵੀ ਕੁਛ ਆਪਾਂ ਇਹ ਦਈਏ ਜ਼ਰੂਰ, ਕਿ ਆਪਾਂ ਦਸਵੰਧ ਸਮਝ ਕੇ ਦੋ ਜਾਂ ਆਪਣੀ ਇੱਛਾ ਮੁਤਾਬਕ ਜ਼ਰੂਰ ਕਰਨਾ ਚਾਹੀਦਾ।
ਪੀ ਵੀ ਕਰਨ ਨੂੰ।
ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ P B ਇਕਾਨਵੇਂ ਚੈਨਲ ਵਾਲਿਆਂ ਦਾ ਧੰਨਵਾਦ ਕਰਦਾ, ਜਿਹੜੇ ਕਿ ਅੱਜ ਇੱਥੇ ਇਸ ਖੂਨਦਾਨ ਕੈਂਪ ਨੂੰ ਜਿਹੜਾ ਰਾਣਾ ਜੀ ਵੱਲੋਂ ਜਿਹੜਾ ਇਹ ਉਪਰਾਲਾ ਰਾਣਾ ਜੀ ਦੇ ਫੋਲੋਅਰਸ ਕਲੱਬ ਵੱਲੋਂ ਜਿਹੜਾ ਕੀਤਾ ਗਿਆ ਹੈ, ਇਹ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ। ਤੇ ਐਸ ਪੀ ਐਸ ਹਸਪੀਟਲ ਤੋਂ ਜਿਹੜੇ ਟੀਮ ਉਹਨਾਂ ਦੀ ਆਈ ਹੋਈ ਹੈ, ਰਣਜੀਤ ਜੀ ਨਾਲ ਖੜੇ ਨੇ। ਇਹ ਉਹਦਾ ਇਹ ਪੁੰਨ ਦਾ ਕੰਮ ਹੈਗਾ ਬਹੁਤ। ਇਹਦੇ ਨਾਲ ਬਹੁਤ ਹੀ ਜਿਹੜੇ ਜਿੰਨੇ ਵੀ ਜਿਹੜੇ ਲੋਕ ਨਹੀਂ ਅਫੋਰਡ ਕਰ ਸਕਦੇ, ਅੱਜ ਉਹ ਲੋਕ ਇੱਥੇ ਦੇਖ ਰਹੇ ਆ ਕਿ ਕਿੰਨੇ ਜ਼ਿਆਦਾ ਤਾਦਾਦ ਦੇ ਵਿੱਚ ਟੈਸਟ ਹੋ ਰਹੇ ਨੇ। ਇਹਨਾਂ ਨਾਲ ਵੱਧ ਤੋਂ ਵੱਧ ਜਿਹੜਾ ਹੈ ਗਰੀਬ ਲੋਕਾਂ ਨੂੰ ਬੈਨੀਫਿਟ ਹੋਏਗਾ। ਤੇ ਜਿਹੜੇ ਅੱਜ ਉਹਨਾਂ ਨੇ ਬਲੱਡ ਦਾਨ ਡੋਨੇਟ ਦਾ ਲਾਇਆ ਕੈਂਪ, ਇਹ ਵੀ ਇੱਕ ਖੂਨਦਾਨ ਕਿਹਾ ਜਾਂਦਾ ਹੈ, ਮਹਾਦਾਨ ਹੈ। ਇਸ ਤੋਂ ਵੱਡਾ ਦੁਨੀਆ ਤੇ ਕੋਈ ਦਾਨ ਨਹੀਂ ਹੈਗਾ। ਹਰ ਵਿਅਕਤੀ ਨੂੰ ਖੂਨਦਾਨ ਵੀ ਕਰਨਾ ਚਾਹੀਦਾ ਹੈ। ਇਹਦੇ ਨਾਲ ਕਿਤੇ ਵੀ ਕਦੀ ਵੀ ਕੋਈ ਵੀ ਹਾਦਸੇ ਵਾਪਰਦੇ ਨੇ, ਜਦੋਂ ਕਿਤੇ ਨਹੀਂ ਬਲੱਡ ਦੀ ਹੁੰਦਾ, ਉੱਥੇ ਇਸ ਇੱਥੋਂ ਇਹ ਬਲੱਡ ਯੂਜ਼ ਹੋ ਕੇ ਉਹਦਾ ਲੋਕਾਂ ਨੂੰ ਬੈਨੀਫਿਟ ਹੁੰਦਾ ਹੈ। ਇਸ ਕਰਕੇ ਮੈਂ ਇਹ ਵਧਾਈ ਦੇ ਪਾਤਰ ਨੇ ਰਾਣਾ ਜੀ, ਜਿਹੜਾ ਇਹਨਾਂ ਨੇ ਐਡਾ ਵੱਡਾ ਇਹ ਉਪਰਾਲਾ ਕੀਤਾ ਹੈ, ਤੇ ਅਸੀਂ ਪ੍ਰਮਾਤਮਾ ਅੱਗੇ ਦੁਆ ਵੀ ਕਰਦੇ ਹਾਂ ਵੀ ਇਹੋ ਜਿਹੇ ਕੈਂਪ ਇਹ ਲਾਉਂਦੇ ਰਹਿਣ ਤੇ ਜਿਹੜੇ ਗਰੀਬ ਤੇ ਲੋੜਵੰਦ ਲੋਕ ਨੇ, ਉਹਨਾਂ ਨੂੰ ਇਹੋ ਜਿਹੇ ਕੈਂਪਾਂ ਦਾ ਵੱਧ ਤੋਂ ਵੱਧ ਬੈਨੀਫਿਟ ਹੋਵੇ। ਸਾਡੇ ਅਪੋਲੋ ਹਸਪੀਟਲ ਤੋਂ ਜਿਹੜੀ ਟੀਮ ਆਈ ਹੈ, ਇਹ ਵੀ ਇਹਨਾਂ ਦੇ ਵੀ ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਵੀ ਇਹ ਇਹਨਾਂ ਨੇ ਵੀ ਜਿਹੜਾ ਇੱਕ ਬਹੁਤ ਵੱਡਾ ਕਦਮ ਚੁੱਕਿਆ ਹੈ, ਕਿਉਂਕਿ ਮੈਂ ਮੈਨੂੰ ਵੀ ਪੱਚੀ ਸਾਲ ਹੋ ਗਏ ਅੱਜ ਇਸ ਆਲੇ ਦੁਆਲੇ ਦੇ ਵਿੱਚ ਫੰਕਸ਼ਨ ਅਟੈਂਡ ਕਰਦਿਆਂ ਨੂੰ, ਤੇ ਪਰ ਮੈਂ ਅਪੋਲੋ ਹਸਪੀਟਲ ਦਾ ਇਸ ਇਲਾਕੇ ਦੇ ਵਿੱਚ ਇਹ ਪਹਿਲਾ ਉਪਰਾਲਾ ਦੇਖਿਆ, ਪਰ ਇਹ ਬਹੁਤ ਵਧੀਆ ਹੈ। ਚਲੋ ਕੋਈ ਗੱਲ ਨਹੀਂ, ਅਸੀਂ ਸਾਡੇ ਇਲਾਕੇ ਦੇ ਵਿੱਚ ਇਹਨਾਂ ਨੇ ਇਹ ਵੱਡਾ ਕਦਮ ਜਿਹੜਾ ਇਹ ਚੁੱਕਿਆ, ਅਸੀਂ ਵੀ ਇਹਨਾਂ ਦੇ ਨਾਲ ਆ। ਜੇ ਕੋਈ ਵੀ ਸਾਡੇ ਅਖਬਾਰ ਦੇ ਪੱਧਰ ਤੇ, ਮੇਰੇ ਨਿੱਜੀ ਪੱਧਰ ਤੇ ਜਦੋਂ ਵੀ ਕੋਈ ਸਮਾਜ ਭਲਾਈ ਦਾ ਕੰਮ ਹੋਏਗਾ ਤੇ ਜੇ ਐਸਪੀਐਸ ਹਸਪੀਟਲ ਵਾਲੇ ਸਾਨੂੰ ਇੱਕ ਆਵਾਜ਼ ਮਾਰਨਗੇ, ਅਸੀਂ ਇਹਨਾਂ ਦੇ ਨਾਲ ਖੜੇ ਮਿਲਾਂਗੇ। ਜਿੱਥੇ ਮਰਜ਼ੀ ਸਾਡੀ ਜਿਹੜੀ ਵੀ ਸਹਿਯੋਗ ਦੀ ਕਿਤੇ ਵੀ ਇਹਨਾਂ ਨੂੰ ਕੋਈ ਲੋੜ ਹੋਵੇ, ਬਾਕੀ ਰਾਣਾ ਜੀ ਨੂੰ ਵੀ ਕੋਈ ਲੋੜ ਹੋਵੇ, ਕਮਲਜੀਤ ਸਿੰਘ ਕਮਲ ਇਹਨਾਂ ਦੇ ਨਾਲ ਹਮੇਸ਼ਾ ਹਰ ਪੱਖੋਂ, ਹਰ ਸਹਿਯੋਗ ਹਰ ਪੱਖੋਂ ਦਿੱਤਾ ਜਾਏਗਾ।
ਨੌਜਵਾਨਾਂ ਨੂੰ ਕੀ ਮੈਸੇਜ ਹੈ ਜੀ?
ਦੇਖੋ, ਨੌਜਵਾਨਾਂ ਨੂੰ ਇਹੀ ਮੈਸੇਜ ਹੈ, ਅੱਜ ਜਿਹੜੀ ਸਾਡੀ ਸਭ ਤੋਂ ਵੱਡੀ ਸਮੱਸਿਆ, ਜਿਹੜੀ ਅਜੋਕੀ ਪੀੜ੍ਹੀ ਹੈ ਸਾਡੀ, ਨਸ਼ਿਆਂ ਦੇ ਵਿੱਚ ਗਲਤਾਨ ਹੁੰਦੀ ਜਾ ਰਹੀ ਹੈ, ਤੇ ਇਹ ਇਹਨਾਂ ਲੋਕ ਸਾਰੇ ਨੌਜਵਾਨਾਂ ਨੂੰ ਇਸ ਚੀਜ਼ਾਂ ਤੋਂ ਹਟ ਕੇ ਆਪਣੇ ਸਿਹਤ ਦਾ ਧਿਆਨ ਰੱਖਣ ਤੇ ਅਜਿਹੇ ਕੈਂਪਾਂ ਦੇ ਵਿੱਚ ਵੀ ਅੱਜ ਲੋੜ ਹੈ, ਖੂਨ ਦੀ ਵੀ ਬਹੁਤ ਲੋੜ ਹੈ। ਜੇ ਅੱਜ ਸਮਾਜ 'ਚ ਆਪਣਾ ਨੌਜਵਾਨ ਪਹਿਲਾਂ ਖੂਨ ਦੇਣ ਜੋਗੇ ਹੀ ਨਹੀਂ ਹੋਣਗੇ ਤੇ ਆਪਾਂ ਕਿਸੇ ਦੀ ਮਦਦ ਕੀ ਕਰਾਂਗੇ? ਇਹ ਨਸ਼ਿਆਂ ਦੇ ਵਿਰੁੱਧ ਵੀ ਅਸੀਂ ਰਾਣਾ ਜੀ ਨੂੰ ਵੀ ਕਰਾਂਗੇ, ਇਹ ਇਸ ਵਾਸ ਇਸ ਪਾਸੇ ਵੱਲ ਵੀ ਥੋੜਾ ਜਿਹਾ ਇਹ ਤੁਰਨ, ਅਸੀਂ ਉਸ ਪਾਸੇ ਵੀ ਇਹਨਾਂ ਦਾ ਸਹਿਯੋਗ ਦਿਆਂਗੇ ਵੀ ਇਸ ਤੋਂ ਬਾਅਦ ਵੀ ਇਹ ਨਸ਼ੇ ਨੂੰ ਦੂਰ ਕਰਨ ਲਈ ਵੀ ਕੋਈ ਜਿਹੜਾ ਉਪਰਾਲਾ, ਜੇ ਕੋਈ ਕਦਮ ਚੁੱਕਣਗੇ ਤਾਂ ਅਸੀਂ ਉਹਨਾਂ ਦੇ ਨਾਲ ਹਾਂ।
Thank you.